ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ ਬੱਚਾ ਸਾਡਾ ਕਿੱਥੇ ਆ ਨਾ ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ ਸਾਡੇ। ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ ਤਾਂ ਵੀ ਨਹੀਂ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਦਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਮਾਲਕ ਦਾ ਨਾਮ ਤਾਂ ਜਗੀਰਾ। ਹਾਂਜੀ ਹਾਂਜੀ।
ਤੇ ਕੰਮ ਕਰਦੇ ਇੱਥੇ?
ਕੰਮ ਕਰਦੇ, ਰੇਤਾ ਚੋਰੀ ਵੇਚਦੇ ਆ।
ਨਹੀਂ ਹੈਗਾ ਜੀ, ਚੋਰੀ 2 ਨੰਬਰ ਦਾ ਕੰਮ ਕਰਦੇ।
2 ਨੰਬਰ ਦਾ ਚੋਰੀ ਕੰਮ ਕਰਦੇ ਆ।
ਜਿਹੜੇ ਲਾਪਤਾ ਆ?
ਮਨਦੀਪ ਸਿੰਘ। ਮਨਦੀਪ ਸਿੰਘ।
ਮਨਦੀਪ ਸਿੰਘ।
ਤੇ ਪਿੰਡ ਕਿਹੜਾ?
ਜੱਗੋ ਜੱਗ ਟੰਡ। ਕੁਛ ਨਹੀਂ ਸਾਨੂੰ ਇਨਸਾਫ ਮਿਲਣ ਦਿਆ, ਕੁਛ ਇਨਸਾਫ ਨਹੀਂ ਦਿੱਤਾ ਸਾਨੂੰ, ਨਾ ਪੁਲਿਸ ਦੇ ਆਂਦੀ ਆ ਨਾ ਸਾਨੂੰ ਉਹ ਦੇਂਦੇ, ਨਾ ਮਾਲਕ ਆਇਆ ਮੌਕੇ ਤੇ। ਸਾਨੂੰ ਕੋਈ ਇਨਸਾਫ ਨਹੀਂ ਮਿਲਣ ਦਿਆ। ਸਵੇਰੇ ਰਾਤ ਨੂੰ ਇਹਨਾਂ ਨੇ ਕੋਈ ਫੋਨ ਨਹੀਂ ਕੀਤਾ ਵੀ ਤੁਹਾਡੇ ਬੱਚੇ ਦੀ ਰਾਤ ਦਾ ਪਲਟ ਗਈ ਹੈ, ਤੁਸੀਂ ਇੱਥੇ ਆਓ। ਉਹ ਵੀ ਸਵੇਰੇ ਕਾਰਵਾਈ ਵਹੁਟੀ ਨੇ ਕੀਤੀ ਆ ਵੀ ਮੇਰਾ ਬੰਦਾ ਆਇਆ ਨੇ, ਉਹ ਪਹੁੰਚੀ ਇੱਥੇ।
ਉਹਨਾਂ ਵੱਲੋਂ ਨਹੀਂ ਦੱਸਿਆ?
ਨਾ, ਇਹਨਾਂ ਨੂੰ ਨਹੀਂ ਦੱਸਿਆ ਗਿਆ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਮਿਲੇ, ਨਹੀਂ ਤਾਂ ਅਸੀਂ ਇਹਨੂੰ ਖਤਮ ਕਰਕੇ ਜਾਣਾ।
ਤੁਹਾਡਾ ਕੀ ਲੱਗਦਾ ਇਹ?
ਮੇਰਾ ਚਾਚੇ ਦਾ ਮੁੰਡਾ ਲੱਗਦਾ।
ਅਜੇ ਤੱਕ ਮਿਲ ਨਹੀਂ ਦੇ, ਉਹਨਾਂ ਨੂੰ ਫੜਨਾ ਨਹੀਂ, ਤੋਣੀ ਲਾਏ ਉਹਨਾਂ ਨੂੰ ਪੁੱਛਣ। ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਂਦੀ, ਸਾਨੂੰ ਪੁੱਛਣ ਨਹੀਂ ਦੇਂਦੀ।
ਪੁਲਿਸ ਸਹਿਯੋਗ ਕਰੇ ਕਰਦੀ ਤੁਹਾਡੇ? ਪੁਲਿਸ ਸਹਿਯੋਗ ਕਰੇ ਕਰਦੀ ਤੁਹਾਡਾ?
ਪੁਲਿਸ ਕਹਿੰਦੇ ਵੀ ਲੱਭ ਜਾਣ ਦੋ, ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ? ਸਾਨੂੰ ਦੱਸਣਾ ਤੇ ਚਾਹੀਦਾ, ਸਾਨੂੰ ਪੁੱਛਣ ਤੇ ਸੀ।
ਕੋਈ
ਕੋਈ ਨਹੀਂ, ਸਾਨੂੰ ਤੇ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ ਉਹਦਾ।
ਤੇ ਮਾਲਕ ਮੌਕੇ ਤੇ?
ਮਾਲਕ ਮੌਕੇ ਤੇ
ਮੈਂ ਭੁਗਤਾਂਗੀ ਜਾ ਜੇਲ੍ਹ ਦੇ ਵਿੱਚ ਫਿਰ।
ਤੇ ਮਾਲਕ ਹੈ ਹੀ ਨਹੀਂ, ਪੁੱਛਣਾ ਚਾਹੀਦਾ ਵਾ ਮਾਲਕ ਨੂੰ, ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ?
ਗਰੀਬ ਭਰਾ ਮਾਰਤਾ ਸਾਡਾ ਨੇ।
ਹੈ ਵੋਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ 9 ਵਜੇ, ਤੇ 9 ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਉਹਦਾ ਸਿਆਪਾ ਕਰਨ ਦੇ ਕੁੱਤੇ ਨੂੰ ਤੇ ਕੁੱਤਾ ਦੱਸੇ ਤੇ ਸੀ ਸਾਨੂੰ।
ਇਹ ਮਾਈਨਿੰਗ ਇੱਥੇ ਲਗਾਤਾਰ ਹੁੰਦੀ ਰਹਿੰਦੀ ਇੱਥੇ?
ਅੱਗੇ ਵੀ ਇਹਨਾਂ ਨੇ ਕਹਿੰਦੇ ਵੀ ਦੋ ਤਿੰਨ ਮਾਰ ਕੇ ਇੱਥੇ ਸਫਾਏ ਆ। ਅੱਗੇ ਵੀ ਦੋ ਤਿੰਨ ਇਹਨਾਂ ਨੇ ਮਾਰੇ ਆ ਤਾਂ ਇੱਥੇ ਸਫਾਏ, ਉਹ ਵੀ ਨਹੀਂ ਲੱਭੇ।
ਚੋਰੀ ਕੰਮ ਕਰਦੇ ਆ, ਚੋਰੀ।
ਚੋਰੀ ਕੰਮ ਕਰਦੇ ਆ ਰੇਤਾ ਪੁਲਿਸ ਨੂੰ ਇਹ ਪੈਸਾ ਦੇ ਦਿੰਦੇ ਆ।
ਢੋ ਢੋ ਕੇ ਆਪਣੀ ਕਮਾਈ ਆਪਣੇ ਜੇਬੇ ਭਰਦੇ ਆ ਤੇ ਲੋਕਾਂ ਦੇ ਪੁੱਤ ਬਗਾਨੇ ਮਾਰਦੇ ਆ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ, ਸਾਡੇ ਉਹਦੇ ਬੱਚੇ ਨਹੀਂ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਜਗੀਰ ਦਾ ਕਟੱਕ ਕਹਿੰਦੇ ਜੀ ਇਹਨੂੰ। ਰੇਤਾ ਬੜੀ ਭਾਦੀ ਰਾਤ ਨੂੰ ਚੱਲਦੀ ਤੇ ਸਾਰੀ ਮੈਨਿੰਗ ਰਾਤ ਨੂੰ ਚੱਲਦੀ ਇੱਥੇ, ਦਿਨੇ ਨਹੀਂ ਚੱਲਦੀ ਮੈਂ।
ਤੇ ਕੀ ਗੱਲਬਾਤ ਹੋਈ ਹੁਣ ਸਾਰੀ?
ਇਹ ਪਤਾ ਨਹੀਂ, ਸਾਡੇ ਪਿੰਡ ਚ ਕੁਝ ਟੰਡ ਦਾ ਮੁੰਡਾ ਸੀ, ਆਪਰੇਟਰ ਸੀ ਇਹ। ਇਹ ਰਾਤ ਨੂੰ ਚਲਾਉਂਦਾ, ਸ਼ਾਮੀ ਮਤਲਬ ਆਉਂਦਾ ਸੀ 5-7 ਵਜੇ ਨਾਲ ਤੇ ਸਵੇਰੇ 5 ਵਜੇ ਘਰ ਜਾਂਦਾ ਰਿਹਾ। ਅੱਜ ਨਹੀਂ ਘਰ ਗਿਆ ਇਹ। ਅੱਜ ਉਹਨਾਂ ਨੇ 8 ਵਜੇ ਤੱਕ ਡਿੱਕਿਆ, ਫੋਨ ਕੀਤੇ ਦੀ ਘਰ ਦੀ ਨੇ ਤੇ ਇਹ ਨਹੀਂ ਕਿਸੇ ਨੇ ਫੋਨ ਨਹੀਂ ਚੁੱਕਿਆ ਉਹਦਾ। ਫਿਰ ਉਹ ਮੁੰਡੇ ਨੇ ਫੋਨ ਚੁੱਕਿਆ ਮੁਨਸ਼ੀ ਨੇ, ਉਹ ਕਹਿੰਦਾ ਮਸ਼ੀਨ ਪਲਟ ਗਈ, ਉਹਦੇ ਵਿੱਚ ਆ ਉਹ।
ਫਿਰ ਉਹ ਵਿਚਾਰੇ ਆਏ ਆ 9 ਕੁ ਵਜੇ ਨਾਲ ਪਤਾ ਲੱਗਾ ਪਿੰਡ, ਫਿਰ ਲੋਕੀ ਸਾਰਾ ਪਿੰਡ ਇੱਥੇ ਆ ਗਿਆ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ?
ਪ੍ਰਸ਼ਾਸਨ ਸਾਰਾ ਇੱਥੇ ਹਾਜ਼ਰੀ ਹੈ।
ਤੇ ਹਜੇ ਤੱਕ ਮਤਲਬ ਕਿ ਜਿਹੜਾ ਲਾਪਤਾ ਹੋਇਆ?
ਡੈੱਡ ਬਾਡੀ ਕੋਈ ਗੱਲਬਾਤ ਨਹੀਂ ਹੋਈ।
ਜਿਹੜੇ ਉਹਦੇ ਨਾਲ ਦੇ ਮੁੰਡੇ ਸੀ ਤਿੰਨ ਚਾਰ, ਉਹ ਸਾਰੇ ਦੌੜ ਗਏ ਸਾਰੇ ਬੰਦੇ ਦੌੜ ਗਏ।
ਉਹ ਸਾਰੇ ਭੱਜ ਗਏ ਆ।
ਇਹਨਾਂ ਨੇ ਬੰਦਾ ਜੀ ਮਾਰ ਕੇ ਖਪਾਤਾ ਵਾ ਕਿਤੇ, ਸਾਰੀ ਗੱਲ ਇਹ।
ਕਿਹਦੇ ਤੇ ਸ਼ੱਕ?
ਜਿਹੜੇ ਇਹਦੇ ਨਾਲ ਦੇ ਆਪਰੇਟਰ ਦੂਸਰੇ ਜਿਹੜੇ ਇਹਨਾਂ ਦੇ ਠੇਕੇਦਾਰ ਦੇ ਮਾਲਕ ਆ ਤੇ ਮਾਲਕ ਦੇ ਬੰਦੇ ਆ ਜਿਹੜੇ, ਉਹਨਾਂ ਨੇ ਬਸ ਇਹ ਬੰਦਾ ਉੱਧਰ ਉੱਧਰ ਖਪਾ ਨਹੀਂ, ਰੋਜ਼ ਰਾਤ ਨੂੰ ਕਰਦੇ ਆ ਬਸ।
ਕੈਮਰੇ ਬੰਦ। ਇਹ ਡਿਊਟੀ ਰਾਤ ਦੀ ਸੀ ਇਹਦੀ।
ਇਹਦੀ ਰਾਤ ਦੀ ਡਿਊਟੀ, ਸਵੇਰੇ ਇਹਨੇ ਵਾਪਸ ਜਾਣਾ, ਸਵੇਰੇ ਘਰ ਦੇ ਕਿਹਾ ਵਾਪਸ ਆਇਆ ਨਹੀਂ ਬੰਦਾ। ਉਹ ਫੋਨ ਕਰਦੇ ਰਹੇ ਤੇ ਫੇਰ ਪਤਾ ਲੱਗਾ ਵੀ ਉਹ ਬੰਦਾ ਇਹ, ਇਹਨਾਂ ਨੇ ਦੱਸਿਆ ਵੀ ਜੇਸੀਬੀ ਦੇ ਥੱਲੇ ਆ ਗਿਆ।
ਬੱਚੇ ਵਗੈਰਾ ਵੀ ਹੈਗੇ?
ਬੱਚੇ ਦੋ ਇਹਦੇ ਜੀ, ਇੱਕ ਲੜਕਾ, ਇੱਕ ਲੜਕੀ।
5 ਸਾਲ ਦੇ ਮੁੰਡਾ ਤੇ 7 ਸਾਲ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਜਿਹੜਾ ਮਤਲਬ ਕਿ ਮਾਈਨਿੰਗ ਵੀ ਹੋ ਰਹੀ ਹੈ ਤੇ ਇਹ ਹਾਦਸਾ ਹੋਇਆ?
ਵੀ ਇਹਦਾ ਇਹਦਾ ਵੀ ਜਲਦੀ ਤੋਂ ਜਲਦੀ ਇਹਦਾ ਸਾਨੂੰ ਬੰਦਾ ਲੱਭਣਾ ਚਾਹੀਦਾ ਵਾ, ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਬਸ।
ਇਨਸਾਫ ਹੋਣਾ ਚਾਹੀਦਾ।
ਇੱਕ ਸਾਲ ਪਹਿਲਾਂ ਡੈਡੀ ਡੈਥ ਹੋਈ ਹੈ ਇਹਦੀ।
ਇੱਕ ਸਾਲ ਪਹਿਲਾਂ ਇਹਦੇ ਡੈਡੀ ਦੀ ਡੈਥ ਹੋ ਗਈ, ਉਹ ਵੀ ਡਰਾਈਵਰ।
ਇਹ ਵੀ ਇਹਦੇ ਸਿਰ ਤੇ ਰੋਟੀ ਖਾਂਦੇ ਘਰ ਦੇ।
ਹੁਣ ਇਹਦੇ ਸਿਰ ਤੇ ਹੀ ਸਾਰਾ ਕੰਮ ਹੀ ਸਰ, ਇਹ ਵੀ ਤੁਰ ਗਿਆ ਉੱਧਰ।
ਇੱਕ ਸਰ-
ਵਿਚਾਰੇ ਰੋਂਦੇ ਘਰ।
ਜੀ ਸਰ, ਕੀ ਨਾਮ ਹੈਗਾ?
ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰਾ ਨਾਮ ਹਰਜਿੰਦਰ ਸਿੰਘ ਹੈ। ਸਾਡੇ ਪਿੰਡ ਦਾ ਜਿਵੇਂ ਸਾਰਿਆਂ ਨੇ ਦੱਸਿਆ ਕਿ ਨੌਜਵਾਨ ਬੱਚਾ ਐਸਪੀ ਇੱਥੇ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ। ਹੈਰਾਨੀ ਵਾਲੀ ਗੱਲ ਇਹ ਆ, ਬਿਆਨ ਤੁਸੀਂ ਸਾਰਿਆਂ ਦੇ ਸੁਣ ਲਏ ਆ ਕਿ ਜਦੋਂ ਮਾਲਕਾਂ ਦੇ ਥੱਲੇ ਰਹਿ ਕੇ ਆਪਾਂ ਕੰਮ ਕਰੀਏ, ਸਾਨੂੰ ਪਤਾ ਸਾਡੀ ਮਸ਼ੀਨ ਪੁਲਟ ਗਈ ਆ ਜਾਂ ਟੇਢੀ ਹੋ ਗਈ ਆ, ਤੇ ਆਪਾਂ ਨਾ ਤੁਸੀਂ ਇਹ ਗੱਲ ਜਿਹੜੀ ਹੈ ਇੱਥੋਂ ਦਾ ਦੱਸੋ ਵੀ ਕਿ ਕੋਈ ਪਾਣੀ ਦਾ ਰੋੜ ਨਹੀਂ ਹੈਗਾ, ਨਾ ਪਾਣੀ ਕੋਈ 5-5 10-10 ਫੁੱਟ ਡੂੰਘਾ, ਬਿਲਕੁਲ ਲੱਕ ਲੱਕ ਪਾਣੀ ਆ, ਵਿੱਚ ਬੱਚੇ ਵੜੇ ਹੋਏ ਆ। ਇਸ ਕਰਕੇ ਵੱਡੀ ਇਹ ਕਾਰਵਾਈ ਹੋਣੀ ਚਾਹੀਦੀ ਆ ਕਿ ਮਾਲਕ ਕਿੱਥੇ ਆ। ਜਿਨ੍ਹਾਂ ਮਾਲਕਾਂ ਵਾਲੇ ਥੱਲੇ ਰਹਿ ਕੇ ਆਪਾਂ ਕੰਮ ਕਰਦੇ ਆ, ਉਹਨਾਂ ਦਾ ਕੋਈ ਫਰਜ਼ ਨਹੀਂ ਸਵੇਰ ਦਾ ਬਣਦਾ ਸੀ। ਉਹ ਅੱਧਾ ਘੰਟਾ ਲਾਉਂਦੇ ਤੇ ਸਾਡਾ ਬੱਚਾ ਬਾਹਰ ਆਣਾ ਸੀ। ਤੁਹਾਡੇ ਰਾਹੀਂ ਆਪਾਂ 2 ਘੰਟੇ ਦਾ ਸਮਾਂ ਦਿੰਨੇ ਆ ਮਾਲਕ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੀ ਪੁਲਿਸ ਨੂੰ, ਸਾਰੇ ਮੋਤਬਰ, ਸਾਰਾ ਪਿੰਡ। ਜੇ ਸਾਡਾ ਬੱਚਾ ਨਾ ਲੱਭਾ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਫਿਰ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਦੇ ਰਾਹੀਂ, ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਉਹ ਥਾਂ ਵੀ ਦੱਸੋ, ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਗੋਡੇ ਗੋਡੇ ਪਾਣੀ ਨਹੀਂ ਹੈਗਾ। ਸਵੇਰ ਤੋਂ ਮਸ਼ੀਨ ਡਿੱਗੀ, ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਇੱਥੇ ਪ੍ਰਬੰਧ ਕਰਕੇ ਘੱਟੋ ਘੱਟ ਬੱਚਾ ਜੇ ਜਿਉਂਦਾ ਜਾਂ ਬੱਚਾ ਮਰ ਚੁੱਕਾ, ਉਹਦੀ ਡੈੱਡ ਬੋਡੀ ਤੇ ਬਾਹਰ ਕੱਢ ਦੇ। ਤੁਸੀਂ ਡੈੱਡ ਬੋਡੀ ਬਾਹਰ ਕੱਢਣ ਤੋਂ ਬਿਨਾਂ ਤੁਸੀਂ ਜਿਹੜਾ ਹੈ ਉਹ ਇੱਥੋਂ ਆਪ ਭੱਜੇ, ਆਪਣੇ ਜਿਹੜੇ ਹੋਰ ਆਪਰੇਟਰ ਉਹ ਭਜਾਏ। ਅੱਜ ਪੂਰਾ ਪਿੰਡ, ਹੋਰ ਇਲਾਕੇ ਦੇ ਪਤਵੰਤੇ ਇੱਥੇ ਆ ਕੇ ਪਰੇਸ਼ਾਨ ਹੋ ਰਹੇ, ਪਰ ਜਿਨ੍ਹਾਂ ਮਾਲਕਾਂ ਥੱਲੇ ਬੱਚਾ ਕੰਮ ਕਰਦਾ ਉਹ ਲੁਕੇ ਬੈਠੇ ਆ। ਇੱਥੋਂ ਸਿੱਧਾ ਜ਼ਾਹਰ ਹੁੰਦਾ ਕਿ ਸਾਡੇ ਬੱਚੇ ਨੂੰ ਜਾਂ ਮਾਰਿਆ ਗਿਆ, ਜੇ ਨਹੀਂ ਮਾਰਿਆ ਗਿਆ ਤੇ ਉਹਦੀ ਲਾਸ਼ ਕਿੱਥੇ ਹੈ? ਜੇ ਇਹ ਲਾਸ਼ ਨਾ ਲੱਭੀ, 2 ਘੰਟੇ ਦਾ ਸਮਾਂ ਦਿੱਤਾ 5 ਵਜੇ ਤੱਕ ਪ੍ਰਸ਼ਾਸਨ ਨੂੰ ਵੀ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਕਰਾਂਗੇ। ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰੇ ਨਾਲ ਗ੍ਰਾਮ ਪੰਚਾਇਤ ਤੇ ਸਾਰੇ ਪਿੰਡ ਦੇ ਨੌਜਵਾਨ ਜਿਹੜੇ ਇੱਥੇ ਇਕੱਤਰ ਹੋਏ ਆ ਜੀ।
ਇਹ ਕ੍ਰੈਸ਼ਰ ਵਗੈਰਾ ਹੈਗਾ ਜਾਂ ਡੰਪ ਹੈਗਾ ਇੱਥੇ ਜਿਹੜਾ?
ਇਹ ਟਾਕੀ ਹੈ, ਇਹ ਰਾਤ ਨੂੰ ਇੱਥੇ ਮਾਈਨਿੰਗ ਕੀਤੀ ਜਾਂਦੀ ਹੈ।
ਤੇ ਕੋਈ ਬੋਲੀ ਵਗੈਰਾ ਵੀ ਹੋਈ ਦੀ ਜਾਂ ਮਤਲਬ ਕਿ ਇਲੀਗਲ ਹੈ?
ਉਹ ਸਾਰੇ ਇੱਥੋਂ ਦੇ ਲੋਕਲ ਦੱਸ ਸਕਦੇ ਆ।
ਬ੍ਰਦਰ, ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ ਤੇ ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਡੁੱਬ 'ਚ ਪੈ ਗਿਆ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਉੱਪਰ ਇਹਨੂੰ ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ। Thank you.